ਕਿਉਂਕਿ ਕੋਈ ਵੀ ਇਨਸਾਨ ਜਿਹੜਾ ਹੈ, ਉਹ ਆਮ ਇਨਸਾਨ ਦੀ ਤੇ ਮਦਦ ਕਰਦਾ ਹੀ ਨਹੀਂ ਹੈ, ਐਕਚੁਅਲੀ ਦੂਰ ਦੀ ਗੱਲ ਹੈ। ਸੋ ਉਹਨੂੰ ਸਪੋਰਟ ਕਰਨ ਵਾਸਤੇ ਵੀ ਨਹੀਂ ਆਂਦਾ। ਔਰ ਅੱਜ ਕੱਲ ਆਪਣੇ ਕਈ ਪ੍ਰੈਸ ਦਾ ਵੀ ਇਹੀ ਹਾਲ ਹੋ ਗਿਆ ਹੈ, ਉਹ ਵੀ ਸਪੋਰਟ ਨਹੀਂ ਕਰਦੇ। ਸੋ ਬੇਸਿਕਲੀ ਮੈਂ ਸਾਰਿਆਂ ਦੀ ਗੱਲ ਨਹੀਂ ਕਰੂੰਗੀ, ਕਈਆਂ ਦੀ ਗੱਲ ਕਰੂੰਗੀ। ਸੋ ਕਈ ਤੇ ਬਹੁਤ ਚੰਗੇ ਨੇ ਜਿਹੜੇ ਕਿ ਆਮ ਇਨਸਾਨ ਦੀ ਹੈਲਪ ਵੀ ਕਰਦੇ ਨੇ। ਸੋ ਸਭ ਤੋਂ ਪਹਿਲਾਂ
ਜੇ ਆਪ ਆਮ ਆਦਮੀਆਂ ਦੀ ਪਾਰਟੀ ਹੁੰਦੀ ਤਾਂ ਮੰਤਰੀਆਂ ਨੂੰ ਖੜੇ ਨਾ ਕਰਦੀ, ਸੋਨੀਆ ਮਾਨ ਨੇ ਸੀਐਮ ਮਾਨ ਤੇ ਕਸੇ ਤੰਜ। ਸੋ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਦੇ ਪੈਰਾਂ ਵਰਗਾ ਵੀ ਨਹੀਂ। ਇਹ ਗੱਲ ਪੰਜਾਬੀ ਫਿਲਮ ਅਦਾਕਾਰ ਸੋਨੀਆ ਮਾਨ ਨੇ ਕਹੀ ਹੈ। ਅਦਾਕਾਰ ਅੰਮ੍ਰਿਤਸਰ ਲੋਕ ਸਭਾ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕਰਨ ਵਾਲੇ ਸਮਾਜ ਸੇਵੀ ਰੇਸ਼ਮ ਸਿੰਘ ਦੇ ਹੱਕ 'ਚ ਪ੍ਰਚਾਰ ਕਰਨ ਲਈ ਆਈ ਸੀ। ਸੋਨੀਆ ਮਾਨ ਨੇ ਇੱਥੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਭਗਵੰਤ ਮਾਨ ਭਗਤ ਸਿੰਘ ਦੀ ਵਿਚਾਰਧਾਰਾ ਦੇ ਪੈਰ ਵਰਗਾ ਵੀ ਨਹੀਂ ਹਨ। ਉਸ ਨੇ ਕਿਹਾ ਕਿ ਹੁਣ ਆਪ ਆਮ ਆਦਮੀਆਂ ਦੀ ਪਾਰਟੀ ਨਹੀਂ ਹੈ, ਕਿਉਂਕਿ ਜੇਕਰ ਇਹ ਆਮ ਆਦਮੀਆਂ ਦੀ ਪਾਰਟੀ ਹੁੰਦੀ ਤਾਂ ਲੋਕ ਸਭਾ ਚੋਣਾਂ ਵਿੱਚ ਮੰਤਰੀ ਨਾ ਖੜੇ ਕਰਦੀ। ਹੁਣ ਆਪ ਵਿੱਚ ਕਾਂਗਰਸੀ ਤੇ ਅਕਾਲੀ ਦਲ ਦੇ ਵਿਅਕਤੀ ਸ਼ਾਮਲ ਹੋ ਗਏ ਹਨ। ਦੱਸ ਦਈਏ ਕਿ ਸੋਨੀਆ ਮਾਨ ਇਸ ਤੋਂ ਪਹਿਲਾਂ 2022 ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰ ਚੁੱਕੀ ਹੈ। ਅਦਾਕਾਰ ਨੇ ਕਿਹਾ ਕਿ ਇਸ ਹਲਕੇ ਤੋਂ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਕਾਂਗਰਸੀ ਉਮੀਦਵਾਰ ਗੁਰਜੀਤ ਔਜਲੇ ਨੇ ਵੀ ਕੁਝ ਨਹੀਂ ਕੀਤਾ। ਜਦੋਂ ਵੀ ਚੋਣਾਂ ਆਉਂਦੀਆਂ ਹਨ ਤਾਂ ਉਦੋਂ ਹੀ ਸਿਆਸਤਦਾਨਾਂ ਨੂੰ ਨਸ਼ੇ ਦੇ ਮੁੱਦੇ ਚੇਤੇ ਆਉਂਦੇ ਹਨ। ਇਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਹੈ ਜੋ ਕਿ ਨਸ਼ੇ ਦੇ ਮੁੱਦੇ ਨੂੰ ਲੈ ਕੇ ਹੀ ਪੰਜਾਬ ਵਿੱਚ ਸੱਤਾ ਤੇ ਕਾਮਯਾਬ ਹੋਈ ਹੈ, ਪਰ ਸੱਤਾ ਵਿੱਚ ਆਉਣ ਤੋਂ ਬਾਅਦ ਨਸ਼ਿਆਂ ਨੂੰ ਖਤਮ ਕਰਨ ਲਈ ਕੁਝ ਵੀ ਨਹੀਂ ਕੀਤਾ ਗਿਆ। ਸੋਨੀਆ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਸ ਮਕਸਦ ਦੇ ਨਾਲ ਆਈ ਸੀ, ਉਸ ਮਕਸਦ ਤੋਂ ਭਟਕ ਗਈ ਹੈ, ਜਿਹੜੇ ਚੱਲਦੇ ਸਾਨੂੰ ਆਪਣੇ ਆਜ਼ਾਦ ਉਮੀਦਵਾਰ ਖੜਨ ਦੀ ਲੋੜ ਹੈ। ਇਸ ਲਈ ਉਸਨੇ ਫੈਸਲਾ ਕੀਤਾ ਕਿ ਮੈਂ ਪੰਜਾਬ ਵਿੱਚ ਜਿਹੜੇ ਵਧੀਆ ਚਿਹਰੇ ਹਨ, ਉਹਨਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਦੀ ਸਪੋਰਟ ਕਰਾਂ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਭਾਵੇਂ ਮੈਂ ਕਰਮਜੀਤ ਅਨਮੋਲ ਦੇ ਹੱਕ 'ਚ ਫਰੀਦਕੋਟ ਦੇ ਵਿੱਚ ਜਾ ਕੇ ਪ੍ਰਚਾਰ ਕਰਾਂਗੀ। ਅਦਾਕਾਰ ਨੇ ਕਿਹਾ, ਮੈਂ ਅੰਮ੍ਰਿਤਸਰ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਵੇਖੋ, ਇਸ ਵਾਰੀ ਵੋਟਾਂ ਦੇ ਵਿੱਚ ਸ਼ਰਾਬ ਦੀ ਬੋਤਲ ਪਿੱਛੇ ਆਪਣੀ ਜ਼ਮੀਰ ਨਾ ਵੇਚਿਓ, ਸੂਟਾਂ ਪਿੱਛੇ ਆਪਣੀ ਜ਼ਮੀਰ ਨਾ ਵੇਚਿਓ। ਇੱਕ ਚੰਗੀ ਸ਼ਖਸੀਅਤ ਨੂੰ ਆਪਣੀ ਕੀਮਤੀ ਵੋਟ ਪਾਓ। ਉਹੀ ਕੀਮਤੀ ਵੋਟ ਨੇ ਤੁਹਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ। ਨਹੀਂ ਤੇ ਅਸੀਂ ਪੰਜਾਬ ਨੂੰ ਦੇਖ ਲਿਆ, ਕਿੰਨੇ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੈ। ਅਸੀਂ ਲੀਡਰ ਦੇਖ ਲਏ ਨੇ ਆਪਾਂ ਆਪਣੀ। ਜਿਵੇਂ ਤੁਸੀਂ ਪਿਛਲੀ ਵਾਰ ਝਾੜੂ ਨੂੰ ਲੈ ਕੇ ਆਏ ਸੀ, ਅੰਦਰ ਖਾਤੇ ਤੁਸੀਂ ਵੋਟ ਪਾਈ ਸੀ, ਮੈਂ ਨਹੀਂ ਕਹਿੰਦੀ, ਚਲੋ ਜ਼ਿੰਦਗੀ ਫਿਰ ਕੋਈ ਨਹੀਂ, ਪਹਿਲਾਂ ਫਿਰ ਕੋਈ ਨਹੀਂ, ਪਹਿਲਾਂ ਸਿਹਤ ਵੇਖਣੀ। ਆਪਣੇ ਵਾਅਦੇ ਕੀਤੇ, ਕੋਈ ਗੱਲ ਨਹੀਂ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਅਸੀਂ ਤੇ ਕਿਸੇ ਨੂੰ ਵੋਟ ਨਹੀਂ ਪਾਉਣੀ, ਅਸੀਂ ਤੇ ਸਿਸਟਮ ਤੋਂ ਅੱਕ ਚੁੱਕੇ ਹਾਂ। ਔਰ ਬਹੁਤ ਸਾਰੇ ਲੋਕੀ ਆਖਦੇ ਹਨ, ਮੈਨੂੰ ਕਹਿੰਦੇ ਵੀ ਨੇ, ਅਸੀਂ ਤੇ ਮਰ ਚੁੱਕੇ ਹਾਂ। ਮੈਂ ਕਹਿੰਦੀ ਹਾਂ, ਨੋਟਾ ਦੱਬਣ ਤੋਂ ਚੰਗਾ ਹੈ ਆਜ਼ਾਦ ਉਮੀਦਵਾਰ ਨੂੰ ਵੋਟ ਪਾ ਦਿਓ, ਕਿਤੇ ਨਾ ਕਿਤੇ ਜਾਗ ਲੱਗੂਗੀ ਸਾਡੀ ਸੁਸਾਇਟੀ ਦੇ ਵਿੱਚ। ਸੋ ਜਿਹੜੇ ਬਾਕੀ ਮੈਂ ਜਿਹੜੀਆਂ ਗੱਲਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ, ਦੇਖੋ, ਜ਼ਰੂਰੀ ਨਹੀਂ ਹੁੰਦਾ ਕਿ ਵੋਟਾਂ ਦੇ ਵਿੱਚ ਖੜ੍ਹੇ ਹੋਣ ਤੇ ਜਿੱਤਣਾ ਜ਼ਰੂਰੀ ਹੈ। ਸੋ ਦੋਸਤੋ, ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਸੋਨੀਆ ਮਾਨ ਦੀ ਉਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਕਰਨੀ ਸਿੱਖ ਲਈ ਨਾ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਉਦਣ ਸੱਚੀ ਮੁੱਚੀ ਕੁਝ ਚੇਂਜ ਆਊਗਾ ਆਪਣੇ ਇੱਥੇ। ਸੋ ਉਸ ਚੇਂਜ ਨੂੰ ਲਿਆਉਣ ਵਾਸਤੇ ਨਾ ਤੁਹਾਨੂੰ ਆਪਣਾ ਜ਼ਮੀਰ ਜਗਾਉਣਾ ਪੈਣਾ ਹੈ, ਤੁਹਾਨੂੰ ਆਪਣੇ ਅੰਦਰ ਝਾਕਣਾ ਪੈਣਾ ਆ, ਤੁਹਾਨੂੰ ਇਹ ਸਾਰੇ ਲਾਲਚਾਂ ਤੋਂ ਦੂਰ ਹੋਣਾ ਪੈਣਾ ਹੈ। ਜੇ ਤੁਸੀਂ ਚਾਹੁੰਦੇ ਹੋ ਅਸੀਂ ਸੁਨਹਿਰਾ ਪੰਜਾਬ ਬਣਾਈਏ, ਉਹੀ ਪੰਜਾਬ ਦੇਖੀਏ ਜੋ ਪੰਜਾਬ ਸੋਨੇ ਦੀ ਚਿੜੀਆ ਕਹਿਲਾਉਂਦਾ ਸੀਗਾ, ਜਿੱਥੇ ਕਰਜ਼ੇ ਦੀਆਂ ਪੰਡਾਂ ਨਹੀਂ ਸੀਗੀਆਂ। ਜੇ ਤੁਸੀਂ ਇਹ ਚਾਹੁੰਦੇ ਹੋ, ਇਹ ਤਦ ਹੀ ਹੋ ਸਕਦਾ ਹੈ ਜਿੱਦਣ ਤੁਹਾਡਾ ਜ਼ਮੀਰ ਜਾਗੂਗਾ, ਜਿੱਦਣ ਤੁਸੀਂ ਆਪਣੇ ਅੰਦਰ ਦੀ ਆਵਾਜ਼ ਸੁਣੋਗੇ, ਜਿੱਦਣ ਤੁਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇੱਕ ਚੰਗੇ ਇਨਸਾਨ ਦੀ ਚੋਣ ਕਰੋਗੇ, ਉਦਣ ਜਿੱਦਣ ਤੁਸੀਂ ਇਹ ਸੋਚਣਾ ਸ਼ੁਰੂ ਕਰੋਗੇ ਕਿ ਪੈਸੇ ਦੇ ਨਾਲ ਇਲੈਕਸ਼ਨ ਨਹੀਂ ਲੜੀ ਜਾਂਦੀ, ਸੋਚ ਦੇ ਨਾਲ ਇਲੈਕਸ਼ਨ ਲੜੀ ਜਾਂਦੀ ਹੈ, ਚੰਗੇ ਵਿਚਾਰਾਂ ਦੇ ਨਾਲ ਇਲੈਕਸ਼ਨ ਲੜੀ ਜਾਂਦੀ ਹੈ, ਚੰਗੇ ਜ਼ਮੀਰ ਦੇ ਨਾਲ ਇਲੈਕਸ਼ਨ ਲੜੀ ਜਾਂਦੀ ਹੈ। ਵੇਖੋ, ਰੇਸ਼ਮ ਸਿੰਘ ਅਦਲੀਵਾਲ ਤੋਂ ਇੱਕ ਨੌਜਵਾਨ ਹੈ, ਪੜ੍ਹਿਆ ਲਿਖਿਆ ਮੁੰਡਾ ਹੈ, 1 ਸਾਲ ਕਿਸਾਨੀ ਧਰਨੇ ਦੇ ਵਿੱਚ ਰਿਹਾ ਹੈ, ਠੀਕ ਹੈ, ਔਰ ਜਿੰਨੀਆਂ ਵੀ ਪ੍ਰੋਬਲਮਸ, ਕੈਂਸਰ ਦੇ ਕੈਂਪ ਹੋਏ, ਡਰੱਗਸ ਦੀਆਂ ਕਮੇਟੀਆਂ ਬਣਾਈਆਂ। ਸਭ ਤੋਂ ਪਹਿਲਾਂ ਮੁੰਡੇ ਨੇ ਆਪਣੇ ਪਿੰਡ ਅਦਲੀਵਾਲ ਦੇ ਵਿੱਚ ਡਰੱਗਸ ਦੀ ਕਮੇਟੀ ਬਣਾਈ ਸੀ। ਸਾਨੂੰ ਇਹੋ ਜਿਹੀ ਨੌਜਵਾਨ ਪੀੜ੍ਹੀ ਚਾਹੀਦੀ ਹੈ ਜਿਹੜੀ ਕਿ ਅੱਗੇ ਲੱਗ ਕੇ ਕੰਮ ਕਰੇ, ਠੀਕ ਹੈ। ਸਾਡੀ ਅੱਧੀ ਜਿਹੜੀ ਨੌਜਵਾਨੀ ਪੀੜ੍ਹੀ ਹੈ ਉਹ ਤੇ ਬਾਹਰ ਚਲੇ ਗਈ, ਕੁਛ ਸਾਡੀ ਨਸ਼ਿਆਂ ਨੇ ਖਾ ਲਈ, ਜਿਹੜੇ ਬਾਕੀ ਰਹਿ ਗਏ ਨੇ ਉਹਨਾਂ ਨੂੰ ਇਹ ਨਹੀਂ ਸਮਝ ਲੱਗਦੀ ਕਿ ਅਸੀਂ ਕੀ ਕਰੀਏ ਅੱਜ ਦੀ ਡੇਟ ਦੇ ਵਿੱਚ। ਸੋ ਸਾਡੀ ਕੋਸ਼ਿਸ਼ ਹੈ, ਇਸ ਇਨਸਾਨ ਨੇ ਮੈਨੂੰ ਕਿਹਾ ਕਿ ਮੈਮ, ਮੈਂ ਇਲੈਕਸ਼ਨ ਲੜਨਾ ਚਾਹੁੰਦਾ ਹਾਂ। ਮੈਂ ਇਹ ਨਹੀਂ ਦੇਖਿਆ ਕਿ ਇਹ ਕਿਸੇ ਮੰਤਰੀ ਦਾ ਮੁੰਡਾ ਹੈ, ਮੈਂ ਇਹ ਨਹੀਂ ਦੇਖਿਆ ਕਿਸੇ ਐਮਪੀ ਦਾ ਮੁੰਡਾ ਹੈ, ਮੈਂ ਇਹ ਨਹੀਂ ਦੇਖਿਆ ਕਿ ਇਹਦੇ ਪਿੱਛੇ ਕਿੱਡੀ ਪਾਵਰਫੁਲ ਪਾਰਟੀ ਦਾ ਝੰਡਾ ਹੈ, ਮੈਂ ਇਹ ਨਹੀਂ ਦੇਖਿਆ ਕਿ ਇਸ ਮੁੰਡੇ ਦੇ ਕੋਲ ਕਿੰਨੇ ਕੁ ਪੈਸੇ ਹੈ। ਮੈਂ ਇਹ ਜ਼ਰੂਰ ਦੇਖਿਆ ਕਿ ਇਸ ਮੁੰਡੇ ਦੀ ਸੋਚ ਕੀ ਹੈ, ਸਮਾਜ ਪ੍ਰਤੀ ਸੋਚ ਕੀ ਹੈ, ਕੀ ਰੱਖਦਾ ਹੈ ਔਰ ਸਮਾਜ ਨੂੰ ਕਿਸ ਤਰੀਕੇ ਦੇ ਨਾਲ ਸਿਰਜਣਾ ਚਾਹੁੰਦਾ ਹੈ। ਸੋ ਬਹੁਤ ਸਾਰੇ ਲੋਕਾਂ ਨੇ ਕਿਹਾ, ਵੇਖੋ ਸੋਨੀਆ ਜੀ, ਤੁਸੀਂ ਕਿਉਂ ਸਪੋਰਟ ਕਰ ਰਹੇ ਹੋ, ਤੁਹਾਨੂੰ ਨਹੀਂ ਆਉਣਾ ਚਾਹੀਦਾ, ਅੱਗੇ ਨਹੀਂ ਆਉਣਾ ਚਾਹੀਦਾ, ਪਿੱਛੇ ਰਹਿ ਕੇ ਸਪੋਰਟ ਕਰ ਦੇਣੀ ਚਾਹੀਦੀ ਹੈ, ਰੇਸ਼ਮ ਨੂੰ ਕੌਣ ਵੋਟ ਪਾਊਗਾ, ਉਹਨੂੰ ਤੇ ਕੋਈ ਜਾਣਦਾ ਹੀ ਨਹੀਂ। ਵੇਖੋ, ਮੇਰੀ ਗੱਲ ਸੁਣੋ, ਜਦੋਂ ਦੇਸ਼ ਆਜ਼ਾਦ ਕਰਾਉਣਾ ਸੀਗਾ ਨਾ, ਉਦੋਂ ਭਗਤ ਸਿੰਘ ਹੁਣਾਂ ਨੂੰ ਵੀ ਕੋਈ ਨਹੀਂ ਜਾਣਦਾ ਸੀਗਾ। ਉਦੋਂ ਭਗਤ ਸਿੰਘ ਹੁਣੀ ਵੀ ਚੱਲੇ ਸੀਗੇ ਅੰਗਰੇਜ਼ਾਂ ਦੇ ਖਿਲਾਫ, ਤੇ ਉਦੋਂ ਕਹਿੰਦੇ ਸੀਗੇ ਯੂਕੇ ਦੇ ਕਰਾਊਨ ਦੇ ਖਿਲਾਫ ਆਵਾਜ਼ ਚੁੱਕਣਾ ਬਹੁਤ ਵੱਡੀ ਗੱਲ ਹੁੰਦੀ ਹੈ।